ਇਹ ਦੇ ਪਹਿਲਾਂ ਜਿਹੜਾ ਸੁਝਾਅ ਤੁਸੀਂ ਕਿ ਸਰਕਾਰੀ ਵਾਰ ਤੇ ਲਗਾਇਆ ਸੀ ਉਸ ਤੋਂ ਬਾਅਦ ਇਹਨਾਂ ਨੇ ਇਹ ਇਸੇ ਤਰ੍ਹਾਂ ਨਹੀਂ ਹਟਾਇਆ ਇਹ ਆਹੀ 4 ਦਿਨ ਹੋ ਗਏ ਨੇ ਬਿਜਲੀ ਮੱਗਦੇ ਲੀਡਰ ਚਾਹੁੰਦੇ ਤੇ ਜਿਹੜਾ ਪਹਿਲਾਂ ਲਾਇਆ ਤੇ ਉਹਨੂੰ ਮੰਨ ਲਓ ਕੋਈ ਟੀਮ پروڈکٽر <spaconian> <No> <anduttaing> <ijos> ਮੇਰਾ ਭਰਾ ਅੱਜ 7 ਦਿਨ ਤੋਂ ਇਹਨਾਂ ਕੋਲ ਦਾਖਲੀ ਸੀ ਤੇ ਮਤਲਬ ਇਹ ਆਪਣੇ ਬਰੋਲ ਬਰੋਲ ਦਾ ਆ ਤੇ ਇਹਨਾਂ ਨੇ ਕਿਹਾ ਕਿ ਠੀਕ ਹੋ ਰਿਹਾ ਹੈ ਠੀਕ ਹੋ ਉਹ ਵੀ ਗਿਆ ਕੱਲ ਆਪਾਂ ਛੁੱਟੀ ਮੰਗੀ ਇਹਨਾਂ ਕੋਲੋਂ ਤੇ ਕਹਿੰਦੇ ਅੱਜ ਆਲੂ ਦੇਾਂਗੇ ਅੱਜ ਇਹਨਾਂ ਨੇ ਪਤਾ ਹੀ ਕਿਹਨੇ ਨੇ ਜਾਣਾ ਹੈ ਇਹਨਾਂ ਨੇ ਆਪਣੇ ਕੋਲ ਕੋ ਟੀਕਾ ਵਗੈਰਾ ਲਾਇਆ ਉਹਨੂੰ ਇਹਨਾਂ ਕੋਲ ਮੁਲਕੇ ਕਾਬੂ ਹੀ ਨਹੀਂ ਹੋਇਆ ਥੱਲੇ ਆ ਲਿਆਦਾ ਇਹਨਾਂ ਨੇ ਤੇ ਉਹ ਪੂਰਾ ਨੀਲਾ ਹੋ ਗਿਆ ਨਾਲੋਂ ਨਾਲ ਹੀ ਉਸੇ ਵੇਲੇ ਤੇ ਅਣੇ ਕੋਲ ਵੀਡੀਓ ਵੀ ਬਣੀ ਪਈ ਹੈ ਉਦੀ ਤੋਰ ਤੇ ਦੀ ਤੇ ਸੈਪਸ਼ਨ ਦੇ ਉੱਤੇ ਪਈ ਹੈ ਜਿਹੜਾ ਡਾਕਟਰ ਨੇ ਟੀਕਾ ਲਗਾਇਆ ਉਹ ਥੱਲੇ ਨਹੀਂ ਆਣਾ ਕੋਲ ਆਇਆ ਉਹਨੂੰ ਹੁਣ ਮੈਡਮ ਲਕਾਂਦੀ ਪਿੰਡੇ ਆਹੀਂ ਕਹੇਗਾ ਆਪਾਂ ਤੋੜਪੰਨ ਕਰਨੀ ਹੈ ਉਹਨੂੰ ਜੇ ਡਾਰੀ ਨਹੀਂ ਕਰਨੀ ਪਰ ਕਰਨੀ ਤਾਂ ਹੀ ਮਤਲਬ ਜੇ ਸੱਚ ਦੱਸ ਦਿੰਦੇ ਆ ਤੇ ਉਹਨੇ ਇਹਨਾਂ ਨੇ ਪੁਲਿਸ ਸਾਧ ਲਈ ਮੈਡਮ ਨਹੀਂ ਕਿਉਂਕਿ ਉਹਨੂੰ ਮਤਲਬ ਖਤਰਾ ਸੀ ਕਿ ਮੈਂ ਜੇ ਗਲਤ ਆ ਸਾਰੀ ਹੁਣ ਡਾਕਟਰ ਸਾਹਿਬ ਨੂੰ ਆਹੀਂ ਕਹੇ ਬਾਹਰ ਕਰ ਕਹਿੰਦੀ ਡਾਕਟਰ ਸਾਹਿਬ ਨਹੀਂ ਮੈਂ ਸਾਹਮਣੇ ਪੇਸ਼ ਕਰਛਾ ਦੀ ਠੜੇ ਮੇਰਾ ਨਾਮ ਗੁਰਜੀਤ ਸਿੰਘ ਆ ਮੇਰਾ ਪਿੰਡ ਬੇਰੀਆ ਮੇਰਾ ਬ੍ਰਦਰ ਆ ਉਹ ਮੈਂ ਅੱਜ ਹੀ ਉਸ ਨੂੰ ਇੱਥੇ ਦਾਖਲ ਕਰਵਾਇਆ ਸੀ ਤੇ ਉਹ ਕਾਫੀ ਬਿਮਾਰ ਸੀ ਤੇ ਪਰ ਇਹਨਾਂ ਨੇ ਸਿਚੁਏਸ਼ਨ ਅਸੀਂ ਪੁੱਛਿਆ ਕਿ ਤੂੰ ਇਹ ਹੈਂਡਲ ਕਰ ਲੋਗੇ ਕਹਿ ਰਹੇ ਆ ਪਾ ਕਰ ਲਾਂਗੇ ਕਾਫੀ ਇਹਨਾਂ ਨੇ ਰਿਕਾਰ ਵੀ ਕੀਤਾ ਰਿਕਵਰ ਵੀ ਕੀਤਾ ਪਰ ਕੱਲ ਦੀ ਐਸੀ ਹੋਣਾ ਤਾਂ ਛੁੱਟੀ ਮੰਗਦੇ ਪਏ ਸੀ ਤੇ ਛੁੱਟੀ ਦਾ ਦਿੱਤੀ ਨਹੀਂ ਹੋਣਾ ਕੱਲ ਵੀ ਅੱਜ ਫੇਰ ਮੰਗੀ ਆ ਅਸੀਂ 12 ਵਜੇ ਤੱਕ ਉਹਨੂੰ ਦੇਖਿਆ ਮਿਲਿਆ ਗੱਲਾਂ ਬਾਤਾਂ ਕੀਤੀਆਂ ਸਭ ਕੁਝ ਓਕੇ ਹੀ ਹਨ ਕੋਈ ਨਹੀਂ ਤੇ ਅਸੀਂ 12 1 ਵਜੇ ਗਏ ਆ ਇਹਨਾਂ ਨੇ ਹੱਥ ਬੰਨੇ ਹੋਏ ਵੈਂਟੀਲੇਟਰ ਤੇ ਲਗਾਇਆ ਹੋਇਆ ਤੇ ਉਹਦੇ ਬਾਅਦ ਇਹਨਾਂ ਪਤਾ ਨਹੀਂ ਕੀ ਕੀਤਾ ਕਿੰਨੇ ਇਹਨਾਂ ਨੂੰ ਕਹਿੰਦੇ ਠੱਲੇ ਆਏ ਆ ਤੇ ਹੱਥ ਨੀਲੇ ਹੋ ਗਏ ਉਹਦੇ ਠੱਕੇ ਨਾਲ ਕਹਿੰਦੇ ਬਾਹਰ ਜਾਓ ਬਾਹਰ ਜਾਓਗੇ ਬਾਹਰ ਨਹੀਂ ਜਾਣਾ ਆਪਾਂ ਅਸੀਂ ਬਾਹਰ ਤੋਂ 2 2.5 ਘੰਟੇ ਲਾਤੇ ਇਹਨਾਂ ਨੇ ਇੰਨੀ ਦੇਰ ਚ ਬੰਦਾ ਕੋਣ ਕਸੂਰ ਹੈ ਇਸ ਬਾਹਰ ਦਾ ਤੁਸੀਂ ਡਿਸਚਾਰਜ ਕਰਦੇ ਕਰਦੇ 2.5 ਘੰਟੇ ਲਾਤੇ ਆ 5 ਮਿੰਟ ਚ ਹੋ ਜਾਂਦਾ ਇਹ ਕੰਮ ਇਹਦਾ ਹਾਂਜੀ ਮੇਰਾ ਭਰਾ ਇੱਥੇ ਕੋਈ ਵੀ ਨਾ ਆਵੇ ਇਹ ਬੰਦੇ ਮਾਰ ਕੇ ਭੇਜਦੇ ਆ ਆਵੇਰਦਾਸਪੁਰ ਇਹਦੇ ਜਿੰਨੇ ਵੀ ਆ ਚਾਰ ਆ ਜਾਂ ਦੋ ਆਰਦਾਸਪੁਰ ਸਾਰੇ ਇਹਦੇ ਇਹਦੇ ਅੰਡਰ ਹੀ ਆ ਇਹਨੂੰ ਡਾਰੀ ਹੀ ਤੇ ਮਤਲਬ ਇਹਨੇ ਮੁਲਾਜ਼ਮ ਸਾਹਿਬ ਸੱਦੇ ਆ ਜੀ ਆ ਇਹਨੂੰ ਆਹ ਮੁਲਾਜ਼ਮ ਸਾਹਿਬ ਪਰ ਇਹਨੂੰ ਖਤਰਾ ਆ ਆਪਣਾ ਡਰਾ ਸਾਰੇ ਜਿਹੜੇ ਡਾਕਟਰ ਸਾਹਿਬ ਨਾਲ ਹੱਥੀ ਗੱਲਬਾਤ ਹੋ ਰਹੀ ਹੈ ਡਾਕਟਰ ਸਾਹਿਬ ਨਹੀਂ ਥੱਲੇ ਆ ਰਹੇ ਉਹ ਤਾਂ ਡਾਕਟਰ ਨੇ ਇਹਨੂੰ ਹੈਂਡਲ ਕੀਤਾ ਉਹ ਮਤਲਬ ਡਾਕਟਰ 2 ਵਜੇ ਨਿਕਲ ਗਿਆ ਆ ਉਹਨੂੰ ਪਤਾ ਹੀ ਕਿਹੜਾ ਬੰਦਾ ਮਤਲਬ ਜਾ ਰਿਹਾ ਡੈੱਡ ਬੋਡੀ ਜਿੱਦਾਂ ਵੀਰੀ ਤੇ ਉਸ ਤੋਂ ਬਾਅਦ ਜਿਹੜਾ ਸਰਦਾਰ ਹੀ ਉਹਨੂੰ ਮਤਲਬ ਸੌਂਪੀ ਕੰਮ ਹੀ ਸ ਉਰ ਕੋ ਕਾਬੂ ਹੀ ਨਹੀਂ ਆਇਆ ਮਤਲਬ ਆਨੂੰ ਕਹਿੰਦਾ ਥੱਲੇ ਐਂਬੂਲੈਂਸ ਮਂਗਾਓ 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 ਜੀ ਤੂੰ ਜਾਣਾ ਇਹਨੇ ਕੀ ਕੀਤਾ ਕੀ ਨਹੀਂ ਸਾਨੂੰ ਪਤਾ ਨਹੀਂ ਆ ਜੀ ਕੀ ਨਹੀਂ ਪਤਾ ਨਹੀਂ ਆ ਇੱਕ ਤਾਂ ਇਹ ਰਿਪੋਰਟ ਨਹੀਂ ਰਖਾਉਂਦੇ ਟਾਈਮ ਦੀ ਅੱਜ ਕੀਤੀ ਹੈ ਤਾਂ ਅਗਲੇ ਦਿਨ 10 ਵਜੇ ਰਿਪੋਰਟ ਦਿਖਾਣੀ ਹੈ ਨਾਲ ਠੀਕ ਆ ਜੀ ਕੀ ਮੰਗ ਹਾਂਜੀ ਮੰਗ ਇਹੋ ਹੀ ਆ ਕਿ ਸਾਡਾ ਹੱਲ ਕੀਤਾ ਜਾਏ ਮਸਲਾ ਜਾਂ ਤਾਂ ਉਹ ਕਾਰਵਾਈ ਜੋ ਵੀ ਹੁੰਦੀ ਆ ਉਹ ਕਾਰਵਾਈ ਕੀਤੀ ਆ ਡਾਕਟਰ ਨੇ ਤਾਂ ਟਰੀਟਮੈਂਟ ਕੀਤਾ 11 ਵਜੇ ਤੱਕ ਬੰਦਾ ਬਿਲਕੁਲ ਠੀਕ ਸੀ ਉਹ ਡੜੀਆ ਖਾਦਾ ਫਿਰਦਾ ਤੁਰਦਾ ਸੀ ਸਭ ਕੁ ਠੀਕ ਸੀ ਜਦੋਂ ਆਪਾਂ ਕਹਿਆ ਕਿ ਆਪਾਂ ਇਹਨੂੰ ਦੂਸਰੇ ਹਸਪੀਟਲ ਲੈ ਜਾਂਦੇ ਆ ਨਾਲ ਹੀ ਵਦੇ ਰੋ ਇਹਦਾ ਠੀਕ ਇੰਜੈਕਸ਼ਨ ਲਗਾਇਆ ਜਿਹਾ ਸ਼ਾ ਲਗਾ ਤੋ ਬਾਅਦ ਬੰਦਾ ਇਹਦਾ ਆਈਸੀ ਵਾਟ ਵਾਟਾ ਬਿਨਾ ਪੁੱਛੇ ਜਿਹੜਾ ਪੁੱਛੇ ਨਾ ਹੱਥ ਬੰਨੇ ਹੋਈ ਉਹਦੇ ਉਹ ਨਾਲ ਹੀ ਬੰਦਾ ਬਾਹਰ ਕੱਢਦੇ ਆ ਡੈਥ ਕਰ ਗਿਆ ਮੰਗ ਕਰਦੇ ਆ ਜੇ ਸਾ ਡਾਕਟਰ ਟਰੀਟਮੈਂਟ ਕੀਤਾ ਤਾਂ ਤੈਸੋ ਦੋ ਦਾ ਪਰਚਾ ਹੋਣਾ ਚਾਹੀਦਾ ਰੂਮ ਤੇ ਇੱਕ ਫੋਨ ਆਇਆ ਸੀਗਾ ਕਿ ਇੱਥੇ ਕੋਈ ਇਸ਼ੂ ਹੋਇਆ ਕਿ ਕਿਸੇ ਜਿਹੜੇ ਮਰੀਜ਼ ਦੀ ਡੈਥ ਹੋਈ ਆ ਤੇ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆ ਉਹ ਹੋ ਸਕਦਾ ਹੈ ਕਿ ਕੋਈ ਪ੍ਰੋਬਲ ਤੋ ਉਰਿਸਵੰਦ ਵਿੱਚ ਮੈਂ ਇੱਥੇ ਆਇਆ ਸੀਗਾ ਜਿਹੜੇ ਉਹਦੇ ਫੈਮਿਲੀ ਮੈਂਬਰ ਆ ਮੈਂ ਉਹਨਾਂ ਨੂੰ ਮਿਲਿਆ ਉਹਨਾਂ ਨੂੰ ਮੈਂ ਇਸ ਜੀਦ ਤੋਂ ਸ਼ੋਰ ਕਰਾਇਆ ਕਿ ਜੇ ਉਹਨਾਂ ਨੂੰ ਕੋਈ ਲੱਗਦਾ ਵੀ ਕਿਸੇ ਚੀਜ਼ ਦਾ ਕਿਸੇ ਦੀ ਨਿਗਹਿਲੀ ਕਰਕੇ ਡੈਥ ਹੋਈ ਹੈ ਤੋ ਉਹਦਾ ਇੱਕ ਇੱਕੋ ਤਰੀਕਾ ਹੈ ਕਿ ਉਹਦਾ ਅਸੀਂ ਇਨਕੁਐਸਟ ਰਿਪੋਰਟ ਭਰ ਕੇ ਉਹਦਾ ਉਹਦੀ 174 ਦੀ ਕਾਰਵਾਈ ਕਰਕੇ ਉਹਦਾ ਪੋਸਟਮਾਰਟ ਕਰਵਾ ਕੇ ਉਹਦੇ ਮੌਤ ਦਾ ਕਾਰਨ ਤੋਂ ਪਤਾ ਕੀਤਾ ਜਾਵੇ ਅਸੀਂ ਬੋਰਡ ਤੋਂ ਡਾਟਾ ਇਹਨਾਂ ਨੂੰ ਅਸੀਂ ਪਹਿਲਾਂ ਦੱਸਤਾ ਪਏ ਅਸੀਂ ਬੋਰਡ ਆਫ ਡਾਟਾ ਤੋਂ ਉਹਦਾ ਪੋਸਟਮਾਰਟ ਕਰਵਾ ਕੇ ਜੋ ਬਣਦੀ ਕਾਰਵਾਈ ਹੋ ਜੇ ਇਹਨਾਂ ਦੀ ਨੈਗਲੀਜੈਂਸ ਹੈ ਤਾਂ ਇਹਨਾਂ ਦੇ ਖਿਲਾਫ ਕਰ ਵੀ ਇਹ ਅਬਰੋਲ ਹ ਕੰਪਲੇਂਟ ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਜੇ ਤੁਸੀਂ ਜੋ ਵੀ ਕਾਰਵਾਈ ਕਰਵਾਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤਾਂ ਡੈੱਡ ਬੋਡੀ ਇਥੋਂ ਸਿਵਲ ਹਸਪਤਾਲਾਂ ਪਾਸ ਸ਼ਿਫਟ ਕਰਵਾਵਾਂਗੇ ਉਸ ਤੋਂ ਬਾਅਦ ਇਹਨਾਂ ਦੀ ਸਟੇਟਮੈਂਟ ਲਿਖਾਂਗੇ ਸਟੇਟਮੈਂਟ ਤੋਂ ਬਾਅਦ ਪੋਸਟਮਾਰਟਮ ਕਰਵਾ ਕੇ ਜੋ ਵੀ ਮੌਤ ਦਾ ਕਾਰਨ ਆਇਆ ਜੇ ਇਹਨਾਂ ਦੀ ਨੈਗਲੀਜੈਂਸੀ ਆਂਦੀ ਹੈ ਉਸ ਵੇਲੇ ਇੱਕ ਪ੍ਰੋਟੋਕੋਲ ਹੈਗਾ ਕਿ ਕਿੱਦਾਂ ਜੇ ਨੈਗਲੀਜੈਂਸੀ ਆਫ ਡਾਕਟਰ ਦਾ ਕੋਈ ਆਦਾ ਤਾਂ ਬੋਰਡ ਆਫ ਡਾਕਟਰਸ ਤੋਂ ਦਾ ਮੈਡੀਕਲ ਹੋਣਾ ਹੈ ਜਿਹੜਾ ਪੋਸਟਮਾਰਟਮ ਤੋਂ ਅਸੀਂ ਬੋਰਡ ਆਫ ਡਾਕਟਰ ਬਣਵਾ ਕੇ ਸਵੇਰੇ ਉਹਦਾ ਪੋਸਟਮਾਰਟਮ ਕਰਵਾਵਾਂਗੇ ਉਸ ਤੋਂ ਬਾਅਦ ਅਗਲੀ ਕਾਰ ਇਹਨਾਂ ਦਾ ਰੋਪ ਸੀ ਕਿ ਡਾਕਟਰਾਂ ਦੀ ਜਿਹੜੀ ਅਣਗਹਿਲੀ ਕਰਕੇ ਉਹਦੀ ਡੈਥ ਹੋ ਗਈ ਜਿਹੜਾ ਨੇ ਕੋਈ ਇੰਜੈਕਸ਼ਨ ਲਾਇਆ ਇਦਾਂ ਦਾ ਕਿਉਂਕਿ ਜਿਹੜਾ ਜਿਹੜਾ ਦਾ ਪੇਸ਼ੈਂਟ ਹੈ ਜਿਹੜਾ ਦਸੰਤ ਲੱਗੂ ਪਹਿਲੇ ਚੇਜ ਜਣਾ ਦਾ ਉੱਥੇ ਦਾਖਲ ਸੀਗਾ